ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਈ ਲਿਆ ਹੋਣਾ ਆ ਵੀ ਆਪਾਂ ਬੁਰਜ ਟਹਿਲ ਦਾਸ ਬੰਨ੍ਹ ਤੇ ਖੜ੍ਹੇ ਆ। ਮੈਸੇਜ ਵੀ ਕਈ ਆਏ ਸੀ, ਤਾਂ ਇੱਕ ਮੇਰਾ ਵੀਰ ਕੋਈ ਬਾਹਰ ਆ, ਉਹਨਾਂ ਦੇ ਪਿੰਡ ਦਾ ਹੀ ਆ ਹਾਲਾਤ, ਉਹਨਾਂ ਦਾ ਫੋਨ ਆਇਆ ਸੀਗਾ ਵੀ ਸਾਨੂੰ ਦੱਸਿਓ ਵੀ ਕਹਿੰਦੇ ਪਾਣੀ ਦਾ ਪੱਧਰ ਪਿੱਛੋਂ ਵਧਿਆ ਆ। ਪਾਣੀ ਥੋੜ੍ਹਾ ਜਿਹਾ ਵਧਿਆ ਹੀ ਆ ਜੀ, ਉਨਾ ਨਹੀਂ ਗਾ, ਪਰ ਇੱਕ ਚੀਜ਼ ਵਧੀਆ ਲੱਗੀ ਆ ਇੱਥੇ ਆ ਕੇ ਸਾਨੂੰ ਵੀ ਬੰਨ੍ਹ ਸਾਰਾ ਹੀ ਵੱਜ ਗਿਆ ਆ। ਜਿਹੜਾ ਲਾਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਲਿਆ ਸੀ ਨਾ, ਅੰਕਲ ਉਹਨਾਂ ਦੇ ਖੇਤਾਂ 'ਚ ਨੂੰ ਥੋੜ੍ਹਾ ਕੱਚਾ ਹੀ ਸੀਗਾ, ਉਹ ਸਾਰਾ ਹੀ ਬੰਨ੍ਹ ਵੱਜ ਕੇ ਤਿਆਰ ਹੋ ਗਿਆ ਆ। ਹੁਣ ਆਰ ਪਾਰ ਟਰੈਕਟਰ ਟਰਾਲੀਆਂ ਜਾਂਦੇ ਆ। ਆਹ ਦੇ ਮੈਂ ਤੁਹਾਨੂੰ ਦਿਖਾਲਦਾ, ਹੈਗਾ ਹਜੇ ਕੱਚਾ ਹੀ ਆ, ਮੰਨ ਲਓ ਵੀ ਉੱਪਰ ਰੇਤਾ ਰੂਤਾ ਨਹੀਂ ਜ਼ਿਆਦਾ, ਮਿੱਟੀ ਪਾਈ ਆ। ਉੱਦਾਂ ਬੋਰੇ ਬਾਰੇ ਸਾਰੇ ਲੱਗ ਗਏ ਆ ਹਨਾ, ਭਰ ਭਰ ਕੇ ਥੈਲੇ ਲਾ ਦਿੱਤੇ ਉਹ ਥੱਲੇ ਐਨ ਕਰੇਟ ਬਣਾ ਬਣਾ ਕੇ। ਜਾਣੀ ਅੱਜ ਮੈਨੂੰ ਸਭ ਤੋਂ ਵਧੀਆ ਲੱਗਾ ਵੀ ਖਤਰੇ ਵਾਲਾ ਹੁਣ ਇੱਥੇ ਕੋਈ ਕੰਮ ਨਹੀਂ ਗਾ। ਬਾਕੀ ਤਾਂ ਮਹਾਰਾਜ ਨੂੰ ਪਤਾ ਆ। ਤਾਂ ਬਿਲਕੁਲ ਨਾਲ ਕਰੇਟ ਲਾਤੇ ਆ ਸਾਰੇ ਦੇ ਥੱਲੇ ਭਰ ਭਰ ਕੇ। ਪਾਣੀ ਦਾ ਪੱਧਰ ਤਾਂ ਥੋੜ੍ਹਾ ਜਿਹਾ ਵਧਿਆ ਆ ਅੱਗੇ ਨਾਲੋਂ, ਪਰ ਆਹ ਦੇ ਬੋਰੇ ਲਾਤੇ ਆ ਹੁਣ ਨਾਲ ਨਾਲ। ਆਹ ਉਹ ਟੱਕਰ ਆ ਜਿਹੜੀ ਬਾਬਿਆਂ ਨੇ ਲਾਈ ਸੀ। ਪਾਣੀ ਤਾਂ ਥੋੜ੍ਹਾ ਜਿਹਾ ਵੱਧੇ ਹੀ ਆ ਰਿਹਾ ਆ ਅੱਜ, ਪਰ ਠੀਕ ਆ ਹੁਣ, ਕਿਉਂਕਿ ਬੰਨ੍ਹ ਸਾਰਾ ਹੀ ਵੱਜ ਗਿਆ ਆ। ਉਹ ਅੰਕਲ ਵੀ ਪਿੱਛੇ ਖੜ੍ਹੇ ਸੀਗੇ, ਤਾਂ ਲੇਬਰ ਆਈ ਹੋਈ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਖੜ੍ਹੇ ਉੱਥੇ। ਪਾਣੀ ਮੀਂਹ ਵੀ ਪੈਂਦਾ ਕਰਕੇ ਤਾਂ ਵੀ ਆ ਥੋੜ੍ਹਾ ਜਿਹਾ, ਉੱਦਾਂ ਕਹਿੰਦੇ ਪਿੱਛੋਂ ਛੱਡਿਆ ਵੀ ਆ, ਪਰ ਇਹ ਬਹੁਤ ਵਧੀਆ ਹੋ ਗਿਆ ਆ। ਲਾਸਟ ਟਾਈਮ ਅੰਕਲ ਹੁਣੀ ਰੋਣੇ ਹੀ ਲੱਗ ਪਏ ਸੀ ਜਦੋਂ ਗੱਲ ਕਰ ਰਹੇ ਸੀ, ਕਿਉਂਕਿ ਉਹਨਾਂ ਦੇ ਖੇਤ ਨੂੰ ਤੁਹਾਨੂੰ ਦਿਸਦਾ ਹੀ ਹੋਣਾ ਆ ਵੀ ਬਹੁਤ ਜ਼ਿਆਦਾ ਚੱਲ ਗਿਆ ਹਨਾ, ਤਾਂ ਕਰਕੇ ਹੁਣ ਬੋਰੇ ਨਾਲ ਨਾਲ ਥੱਲੇ ਲੱਗ ਗਏ ਆ। ਪਾਣੀ ਵੀ ਹੁਣ ਤਾਂ ਇੱਥੇ ਘੁੰਮ ਰਿਹਾ ਆ, ਪਰ ਕੋਈ ਨੁਕਸਾਨ ਨਹੀਂ ਕਰ ਰਿਹਾ। ਆਹ ਕੰਪਲੀਟ ਹੀ ਹੋ ਗਿਆ ਆ ਬੰਨ੍ਹ। ਚਲੋ ਉਹਨਾਂ ਦੇ ਖੇਤ 'ਚ ਨੂੰ ਹੋ ਗਿਆ, ਉਹ ਤਾਂ ਵੱਖਰੀ ਗੱਲ ਆ ਹਨਾ, ਉਹ ਤਾਂ ਹੋਣਾ ਹੀ ਸੀਗਾ। ਮੈਂ ਤੁਹਾਨੂੰ ਦਿਖਾਉਂਦਾ ਆ। ਆਹ ਦੇ ਇੱਥੋਂ ਬਹੁਤ ਜ਼ਿਆਦਾ ਉਹਨਾਂ ਦੇ ਖੇਤ 'ਚ ਨੂੰ ਹੋ ਗਿਆ ਸੀ, ਤਾਂ ਵੀ ਹੁੰਦਾ ਆ ਬੰਦੇ ਨੂੰ, ਪਰ ਅੱਜ ਠੀਕ ਆ। ਉਹ ਗੱਲਬਾਤ ਵਧੀਆ ਉਹਨੇ ਕੀਤੀ ਆ ਉੱਥੇ ਮੇਰੇ ਨਾਲ ਪਿੱਛੇ। ਪਾਣੀ ਤਾਂ ਥੋੜ੍ਹਾ ਜਿਹਾ ਵਹਾਅ ਤੇਜ਼ ਆ, ਪਰ ਠੀਕ ਆ, ਬਹੁਤ ਵਧੀਆ ਆ। ਬੰਨ੍ਹ ਲੱਗ ਗਿਆ ਐਨ ਪੂਰਾ ਹੀ, ਦੂਜੇ ਪਾਸੇ ਨੂੰ ਹੁਣ ਆਰ ਪਾਰ ਜਾਣ ਲੱਗ ਪਏ ਟਰੈਕਟਰ ਟਰਾਲੀਆਂ। ਲੇਬਰ ਵੀ ਪਿੱਛੇ ਆਈ ਹੋਈ ਆ, ਥੋੜ੍ਹੀ ਜਿਹਾ ਕਿਣਮਣ ਕਿਣਮਣ ਹੁੰਦੀ ਕਰਕੇ ਹਜੇ ਰੁਕੀ ਹੋਈ ਆ। ਕਰ ਦਊਗੇ ਐਨ ਕੰਪਲੀਟ ਹੁਣ।
ਪਰ ਜ਼ਿਮੀਂਦਾਰਾਂ ਲਈ ਇਸ ਟਾਈਮ ਬਹੁਤ ਔਖਾ ਹੋਇਆ ਪਿਆ। ਅਸੀਂ ਪਿੱਛੇ ਦੇਖਦੇ ਆਏ ਆਂ, ਉੱਥੇ ਇੱਕ ਟਰਾਲੀਆਂ ਦੋ ਕੁ ਆ ਗਈਆਂ, ਤਾਂ ਨਹੀਂ ਗੱਡੀ ਰੋਕੀ ਵੀ ਝੋਨੇ ਵਿਛੇ ਹੀ ਪਏ ਆ ਉੱਥੇ। ਪੰਜ ਸੱਤ, ਪੰਜ ਛੇ ਕੁ ਖੇਤ ਸੀ, ਐਨ ਵਿਛ ਗਏ ਆ ਝੋਨੇ। ਲੱਗ ਪਏ ਆਉਣ ਠੇਕੇਦਾਰ ਵੀ ਹੁਣ। ਬੋਰੇ ਬਹੁਤ ਭਰ ਕੇ ਰੱਖੇ ਹੋਏ ਆ, ਹੁਣ ਇਹਨੇ ਐਨ ਕੰਪਲੀਟ ਕਰ ਹੀ ਦੇਣਾ ਆ। ਆਹ ਠੇਕੇਦਾਰ ਤੁਰਿਆ ਜਾਂਦਾ ਮੈਨੂੰ ਲੱਗਦਾ, ਜਾਂ ਉਹਦਾ ਬੰਦਾ ਆ ਮੂਹਰੇ ਮੈਨੂੰ ਲੱਗਦਾ। ਕਹਿੰਦਾ ਲੇਬਰ ਉੱਧਰ ਵੀ ਆ ਗਈ ਆ ਪਿੱਛੇ, ਉਹਨਾਂ ਦਾ ਦੇਖਣ ਚੱਲਾ ਵੀ ਕਿੰਨੇ ਬੰਦੇ ਕਿੱਧਰ ਲਾਉਣੇ ਆ। ਤਾਂ ਆਹ ਦੇ ਆਪਾਂ ਉੱਥੇ ਖੜ੍ਹੇ ਆ ਹੁਣ, ਜਿੱਥੇ ਪਿਛਲੀ ਵਾਰ ਬੋਰੇ ਨਹੀਂ ਸੀ ਲੱਗ ਰਹੇ। ਐਨ ਹੁਣ ਮਿੱਟੀ ਪੈ ਗਈ ਆ ਸਾਰੀ। ਆਹ ਜਿਹੜਾ ਨਾ ਮਾੜਾ ਮੋਟਾ ਇਹ ਤਾਂ ਜਿਹੜਾ ਰਾਤੀਂ ਮੀਂਹ ਪਿਆ ਹੋਣਾ ਆ, ਉਹਦੇ ਨਾਲ ਆ ਖੁਰ ਖੁਰ ਕੇ ਵਿੱਚ ਨੂੰ ਗਿਆ। ਉੱਦਾਂ ਐਨ ਪੱਕੀ ਮਿੱਟੀ ਪਾ ਤੀ ਆ, ਹੁਣ ਰੇਤਾ ਨਹੀਂ ਗਾ, ਹਨਾ, ਲਾਲ ਮਿੱਟੀ ਪਾਈ ਹੋਈ ਆ, ਇਹ ਹੁਣ ਬਹਿ ਜਾਣੀ ਆ। ਮਸ਼ੀਨਾਂ ਵੀ ਉੱਧਰ ਖੜ੍ਹੀਆਂ ਆ, ਕਹਿੰਦੇ ਉੱਪਰ ਵੀ ਫੇਰਦੇ ਰਹਿੰਦੇ ਹੁੰਦੇ ਆ, ਤਾਂ ਇਹਨੂੰ ਐਨ ਸੈੱਟ ਕਰੀ ਜਾਂਦੇ ਆ। ਆਹ ਬੋਰਿਆਂ ਤੱਕ ਮਿੱਟੀ ਲਾਊਗੇ ਹੁਣ। ਤਾਂ ਇਹ ਉਹ ਜਗ੍ਹਾ ਆ ਜਿੱਥੋਂ ਜ਼ਿਆਦਾ ਵਾਢਾ ਵਿੱਚ ਨੂੰ ਲੱਗਾ ਸੀ ਖੇਤ ਦੇ। ਐਨ ਹੁਣ ਬੰਨ੍ਹ ਤਿਆਰ ਆ, ਪਰ ਵਿੱਚ ਨੂੰ ਬਹੁਤ ਚਲ ਗਿਆ। ਦੇਖੋ, ਇਹਨਾਂ ਦੇ ਇੱਥੇ ਦੋ ਕਿਆਰੇ ਹੁੰਦੇ ਸੀ ਪਹਿਲਾਂ ਵੱਡੇ, ਹੁਣ ਅੱਧਾ ਕੁ ਹੀ ਰਹਿ ਗਿਆ। ਬੋਰੇ ਲੱਗ ਗਏ ਆ ਥੱਲੇ ਐਨ। ਮੀਂਹ ਹਟਿਆ ਆ ਹੁਣ, ਲੇਬਰ ਵੀ ਆ ਗਈ ਆ। ਉਹਨੂੰ ਪਹਿਲਾਂ ਮਾੜਾ ਮੋਟੀਆਂ ਗਿਣੀਆਂ ਪੈਂਦੀਆਂ ਸੀ। ਇੱਥੋਂ ਕੁ ਹੀ ਆ ਥੋੜ੍ਹਾ ਥੋੜ੍ਹਾ, ਜਿੱਦਾਂ ਪਾਣੀ ਉੱਦਾਂ ਤੇਜ਼ ਹੋਏ ਅੱਜ। ਆ ਦੱਸ ਕੇ ਗਿਆ ਕੋਈ ਠੇਕੇਦਾਰ ਦਾ ਬੰਦਾ, ਕਹਿੰਦਾ ਥੋੜ੍ਹਾ ਜਿਹਾ ਪਾਣੀ ਵਧਿਆ ਆ ਕੱਲ੍ਹ ਨਾਲੋਂ। ਇੰਨਾ ਕੁ ਤਾਂ ਹੁਣ ਵਧਣਾ ਹੀ ਆ, ਕਦੇ ਵਧਣਾ ਆ, ਕਦੇ ਘਟਣਾ ਆ, ਹਨਾ। ਹਾਂ ਦੇ ਉੱਦਾਂ ਪਾਣੀ ਘੁੰਮ ਘੁੰਮ ਕੇ ਆਈ ਜਾਂਦਾ, ਪਰ ਬੋਰੇ ਲੱਗ ਗਏ ਆ। ਕਹਿੰਦੇ ਹੁਣ ਦੋ ਦੋ ਕਰੇਟ ਪਾਏ ਹੋਏ ਆ, ਜਿੱਦਾਂ ਇਹਨੇ ਦੱਸਿਆ ਆ, ਬਾਕੀ ਹੁਣ ਪਤਾ ਨਹੀਂ। ਕਹਿੰਦੇ ਦੋ ਦੋ ਕਰੇਟ ਰੱਖੇ ਹੋਏ ਆ, ਉਹਦੇ ਕਰਕੇ ਹੁਣ ਹਿੱਲਿਆ ਨਹੀਂ ਗਾ। ਕੱਲ੍ਹ ਸਵੇਰੇ ਕਹਿੰਦੇ ਪਾਣੀ ਕਾਫੀ ਚੜ੍ਹਿਆ ਸੀ, ਇਹਦੇ ਨਾਲੋਂ ਵਧਿਆ ਸੀਗਾ, ਪਰ ਕਹਿੰਦੇ ਸਹੀ ਰਿਹਾ, ਹਿੱਲਿਆ ਨਹੀਂ ਗਾ ਕਿਤਿਓਂ ਵੀ। ਮੈਂ ਤੁਹਾਨੂੰ ਅੱਗਿਓਂ ਦਿਖਾਲਦਾ, ਇਹਦੇ ਜਿਹੜੀ ਟੱਕਰ ਲਾਈ ਹੋਈ ਆ ਨਾ ਬਾਬਿਆਂ ਨੇ, ਉੱਥੋਂ ਤਾਂ ਪਾਣੀ ਆਂਹਦੇ ਬਹੁਤ ਘੁੰਮਦਾ ਆ, ਆਹ ਦੇ। ਪਰ ਬਿਲਕੁਲ ਸਹੀ ਆ।
ਉੱਪਰ ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਪਾਣੀ ਥੋੜ੍ਹਾ ਜਿਹਾ ਵਧਿਆ ਆ, ਹੋ ਸਕਦਾ ਆ, ਜਾਂ ਥੋੜ੍ਹਾ ਬਹੁਤਾ ਛੱਡਿਆ ਆ ਵੀ ਹੋਊਗਾ। ਆਹ ਟੱਕਰ ਨੇ ਬਹੁਤ ਬਚਾਅ ਕੀਤਾ, ਇਹਦੇ ਕਰਕੇ ਹੁਣ ਆਹ ਬੰਨ੍ਹ ਲੱਗ ਗਿਆ ਸਾਰਾ ਹੀ। ਪਾਣੀ ਤਾਂ ਅੱਜ ਵੀ ਇੱਥੇ ਘੁੰਮ ਰਿਹਾ ਆ, ਪਰ ਸਿੱਧਾ ਹੁਣ ਪਰੇ ਨੂੰ ਹੋਈ ਜਾਂਦਾ ਆ। ਇੱਧਰੋਂ ਹੀ ਸਾਰਾ ਹੀ ਹੁਣ ਬਚਾਅ ਆ। ਹਾਂ, ਤੇ ਇੱਥੇ ਉਦੋਂ ਪਿਛਲੀ ਵਾਰ ਹੈ ਨਹੀਂ ਸੀ ਕਰੇਟ, ਰੇਤਾ ਸੀਗਾ, ਥੱਲੇ ਨੂੰ ਜਾ ਰਿਹਾ ਸੀ। ਇੱਥੇ ਵੀ ਕਰੇਟ ਲੱਗ ਗਏ ਆ ਸਾਰੇ। ਮਿੱਟੀ ਬਹੁਤ ਆਈ ਪਈ ਆ ਹਜੇ। ਉਹ ਪਿੱਛੇ ਖੇਤ 'ਚ ਵੀ ਪਈ ਆ, ਜਿੱਧਰ ਲੰਗਰ ਚੱਲਦਾ ਹੁੰਦਾ ਸੀਗਾ। ਤਾਂ ਬੋਰਾ ਭਰਿਆ ਬਹੁਤ ਪਿਆ ਆ, ਬਹੁਤ ਜ਼ਿਆਦਾ ਬੋਰੇ ਭਰੇ ਪਏ ਆ ਹੁਣ ਤਾਂ। ਆਹ ਦੇਖੋ, ਹਜ਼ਾਰਾਂ ਹੀ ਬੋਰਾ ਭਰਿਆ ਪਿਆ ਆ। ਮੀਂਹ ਕਰਕੇ ਉੱਧਰ ਗਏ ਹੋਏ ਆ ਲੇਬਰ, ਉਹ ਪਰੇ ਬੈਠੇ ਆ ਜਾ ਕੇ, ਚਾਹ ਪੀਂਦੇ ਸੀਗੇ। ਉੱਦਾਂ ਲਾਈਟਾਂ ਲੂਟਾਂ ਹਜੇ ਲੱਗੀਆਂ ਆ, ਜਨਰੇਟਰ ਵੀ ਇੱਥੇ ਹੀ ਪਿਆ ਆ। ਆਹ ਪੱਥਰ ਹੁਣ ਘਟੇ ਆ ਥੋੜ੍ਹੇ, ਮੈਨੂੰ ਲੱਗਦਾ ਇਹਨਾਂ ਚੋਂ ਸਿੱਟੇ ਹੋਣੇ ਆ ਇੱਧਰ ਚੱਕ ਚੱਕ ਕੇ, ਕਿਉਂਕਿ ਮਸ਼ੀਨਾਂ ਆਈਆਂ ਆ ਨਾ ਦੋ, ਉਹਦੇ ਕਰਕੇ। ਲਾਈਟਾਂ ਵੀ ਲੱਗੀਆਂ ਆ ਹਜੇ। ਹਾਂ, ਤੇ ਜਨਰੇਟਰ ਵੀ ਪਿਆ ਆ, ਜੇ ਲੋੜ ਪੈਣ ਤੇ ਕੀਤਾ ਹੋਊਗਾ ਇਹਨੇ ਰਾਤਾਂ ਨੂੰ ਵੀ ਕੰਮ, ਜਿੰਨੀ ਸਪੀਡ ਨਾਲ ਐਨ ਹੁਣ ਹਨਾ ਬੰਨ੍ਹ ਬੱਝ ਗਿਆ ਆ। ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਐਨ ਕੰਪਲੀਟ ਹੀ ਕਰਤਾ ਆ। ਆਹ ਜਾਲ ਜੂਲ ਵੀ ਬਹੁਤ ਪਏ ਆ, ਉੱਦਣ ਦੇ ਆਇਓ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਲਿਆ ਸੀ ਨਾ, ਗੱਡੀ ਆਈ ਸੀ ਤਾਰ ਦੀ, ਜਾਲਾਂ ਦੀ। ਆਹ ਹਜੇ ਪਏ ਵੀ ਬਹੁਤ ਆ, ਪਰ ਜਾਲ ਲੱਗ ਗਿਆ ਆ ਹੁਣ। ਆਹ ਪਾਣੀ ਦਾ ਟੈਂਕਰ ਵੀ ਖੜ੍ਹਾ ਆ ਹਜੇ ਪੀਣ ਨੂੰ, ਜਿਹੜੀ ਲੇਬਰ ਲੱਗੀ ਹੋਈ ਆ ਜਾਂ ਕੋਈ ਸੇਵਾਦਾਰ ਆਉਂਦਾ ਆ। ਪਰ ਮੀਂਹ ਨਾ ਪਵੇ ਹੁਣ, ਕਿਉਂਕਿ ਨੁਕਸਾਨ ਬਹੁਤ ਹੋ ਰਿਹਾ ਆ। ਇਹ ਰਾਤੇ ਦਾ ਮੀਂਹ ਕਾਫੀ ਪੈ ਕੇ ਹਟਿਆ ਆ ਹਨਾ ਇੱਥੇ। ਬੋਰੇ ਬਹੁਤ ਭਰੇ ਪਏ ਆ। ਮੈਂ ਦਿਖਾਉਣਾ ਤੁਹਾਨੂੰ, ਮਸ਼ੀਨ ਵੀ ਉੱਧਰ ਇੱਕ ਖੜ੍ਹੀ ਆ ਹਜੇ। ਆਹ ਲੇਬਰ ਆਈ ਆ, ਚਾਹ ਪੀਂਦੇ ਆ ਇੱਥੇ ਬੈਠੇ। ਆਹ ਉਹ ਰਸਤਾ ਆ ਜਿਹਦੇ ਤੇ ਪਹਿਲੀ ਟੱਕਰ ਲਾਈ ਸੀ, ਜਿਹੜਾ ਮੋਟਰ ਵਾਲਾ ਹੁੰਦਾ ਸੀਗਾ। ਪਾਣੀ ਦੁਬਾਰਾ ਮੀਂਹ ਨੇ ਆਹ ਝੋਨਿਆਂ ਦੇ ਵਿੱਚ ਭਰ ਦਿੱਤਾ ਆ। ਆਹ ਤਾਂ ਹੁਣ ਨੁਕਸਾਨ ਹੋ ਰਿਹਾ ਆ ਜ਼ਿਆਦਾ।
ਆਹ ਦੇਖੋ ਰਾਤੇ ਵਾਲੇ ਮੀਂਹ ਨਾਲ ਕਿੱਦਾਂ ਪਾਣੀ ਖੜ੍ਹਾ ਖੇਤ 'ਚ। ਆਹ ਤਾਂ ਆਪਣੇ ਦੇਖਦਿਆਂ ਦੇਖਦਿਆਂ ਇੱਥੇ ਤਾਂ ਆਹ ਕਿਆਰਾ ਛੱਡਿਆ ਹੀ ਨਹੀਂਗਾ। ਆਹ ਹੁੰਦੀ ਸੀਗੀ ਵੱਟ ਆਹ ਵਾਲੀ, ਇਹ ਤਾਂ ਦੇਖੋ ਥੋੜ੍ਹਾ ਬਹੁਤਾ ਹੀ ਰਹਿ ਗਿਆ ਇਹ ਚੋਂ ਖੜ੍ਹਾ। ਇਹ ਤਾਂ ਸਾਰਾ ਹੀ ਦੇਖਦਿਆਂ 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 ਹੀ ਚੱਕਤਾ ਕੰਮ। ਆਹ ਤਾਂ ਇੱਥੋਂ ਤਾਂ ਹਜੇ ਵੀ ਨਹੀਂ ਹਟਦਾ ਖੁਰਨ ਤੋਂ। ਆਹ ਵੀ ਜਿਹੜੀ ਬਾਬਿਆਂ ਨੇ ਟੱਕਰ ਲਾਈ ਸੀ, ਇਹ ਵੀ ਬਹੁਤ ਜ਼ਿਆਦਾ ਖੁਰ ਗਈ ਆ ਵਿੱਚ ਨੂੰ। ਦੇਖੋ ਆਹ ਕਿੱਥੇ ਆ ਗਿਆ। ਪਹਿਲਾਂ ਆਪਾਂ ਇੱਥੇ ਖੜ੍ਹ ਕੇ ਪਹਿਲੀ ਵੀਡੀਓ ਬਣਾਈ ਸੀ, ਉਹ ਜਿੱਥੇ ਟੱਕਰ ਆ ਉਸ ਤੋਂ ਵੀ ਪਰੇ। ਇਹ ਪਾਣੀ ਹਟਣ ਦੇ ਬਾਵਜੂਦ ਵੀ ਇੰਨਾ ਵਿੱਚ ਨੂੰ ਖੁਰ ਗਿਆ ਆ। ਆਹ ਜਿਹੜਾ ਜਿੱਥੇ ਮੋਟਰ ਦਾ ਕੋਠਾ ਹੁੰਦਾ ਸੀ ਤਾਂ ਪਾਈਪ ਲਾਈਨ। ਪਾਣੀ ਅੱਜ ਬਹੁਤ ਵਧਿਆ ਆ ਇੱਥੇ ਪਿਛਲੀ ਵਾਰ ਨਾਲੋਂ। ਆਹ ਦੇਖੋ ਪੱਥਰ ਇੱਕ ਦੋ ਕੁ ਹੀ ਰਹਿ ਗਏ। ਪਿਛਲੀ ਵੀਡੀਓ 'ਚ ਮੈਂ ਦਿਖਾ ਲਿਆ ਕਿੰਨੇ ਪੱਥਰ ਪਏ ਸੀ, ਪਤਾ ਹੀ ਨਹੀਂ ਕਿੱਥੇ ਚਲ ਗਏ। ਏਦਾਂ ਤੇੜਾਂ ਆ ਕੇ ਹੋਈ ਜਾਂਦਾ ਆ। ਆਹ ਪੱਥਰ ਪਏ ਆ ਦੋ ਕੁ। ਆਹ ਖੋਰਾ ਲੱਗ ਰਿਹਾ, ਮੈਂ ਦੂਰੇ ਹੀ ਖੜ੍ਹਾ ਆ ਅੱਜ। ਪਾਣੀ ਜ਼ਿਆਦਾ ਵਧਿਆ ਆ ਅੱਜ। ਆ ਇੱਧਰ ਨੂੰ ਪਾਣੀ ਘੁੰਮ ਕੇ ਆ ਕੇ ਆਉਂਦੇ ਤਾਂ ਬਰੇਤੀ ਚੜ੍ਹ ਗਈ ਆ ਸਾਰੀ। ਲੇਬਰ ਵੀ ਚੱਲ ਪਈ ਆ ਆਉਂਦੇ ਚਾਹ ਪੀ ਕੇ ਹੁਣ। ਜੇ ਤਾਂ ਹੁਣ ਮੀਂਹ ਨਾ ਪੈਣ ਉੱਪਰ, ਪਾਣੀ ਘਟ ਗਿਆ, ਫੇਰ ਤਾਂ ਬੰਨ੍ਹ ਕਾਮਯਾਬ ਹੋ ਗਿਆ ਆ ਐਨ। ਦੇਖੋ ਮੈਂ ਤੁਹਾਨੂੰ ਦਿਖਾਲਦਾ ਨੇੜੇ ਕਰਕੇ, ਫੇਰ ਤਾਂ ਐਨ ਸਹੀ ਆ। ਜੇ ਜਿੱਦਾਂ ਮੀਂਹ ਦੱਸਿਆ ਆ ਹਜੇ ਇੱਕ ਦੋ ਦਿਨ, ਫੇਰ ਕੁਛ ਵੀ ਹੋ ਸਕਦਾ, ਪਰ ਮਹਾਰਾਜ ਭਲੀ ਕਰੇ ਹੁਣ, ਨਹੀਂ ਤਾਂ ਨੁਕਸਾਨ ਬਹੁਤ ਆ ਖੇਤ ਮਾਲਕ ਦਾ ਵੀ। ਅੱਜ ਤਾਂ ਉਹ ਅੰਕਲ ਖੁਸ਼ ਸੀਗੇ ਤੇ ਕਹਿੰਦੇ ਵੱਜ ਗਿਆ ਆ, ਜਾ ਦੇਖ ਆਓ ਜਾ ਕੇ। ਆਹ ਝੋਨਾ ਆਲਮੋਸਟ ਹੁਣ ਪੱਕਿਆ ਹੀ ਆ। ਇਹਦੇ ਵਿੱਚ ਦੇਖੋ ਕਿੱਦਾਂ ਪਾਣੀ ਖੜ੍ਹਾ ਇੱਧਰ ਵੀ, ਪਰ ਇਹਨੂੰ ਸਲਾਬ ਹੀ ਇੰਨੀ ਕੁ ਆ ਗਈ ਆ ਵੀ ਇਹ ਪੱਲੇ ਕੱਖ ਨਹੀਂ ਰਿਹਾ ਇਹਦੇ, ਐਨ ਕਾਲਾ ਹੀ ਫਿਰ ਗਿਆ ਹਨਾ। ਪੋਟਾਸ਼ ਬਹੁਤ ਪੈ ਗਈ ਆ ਇਹਨੂੰ, ਐਨ ਪੀਲਾ ਪੀਲਾ ਹੋਇਆ ਪਿਆ ਆ। ਕੁਛ ਕਾਲੋਂ ਬਹੁਤ ਪੈ ਗਈ ਆ ਇਹਨੂੰ।
ਲੇਬਰ ਕਾਫੀ ਆ ਗਈ ਆ, ਇੱਕ ਟਰਾਲੀ ਹੋਰ ਲਾ ਕੇ ਮੁੜ ਗਏ ਆ ਸਾਡੇ ਇੱਧਰ ਖੜ੍ਹਿਆਂ ਖੜ੍ਹਿਆਂ। ਵਧੀਆ ਹੈ, ਜਿੰਨੀ ਛੇਤੀ ਲਾ ਕੇ ਕੰਪਲੀਟ ਕਰ ਦੇਣ ਇਹਨੂੰ, ਉਨਾ ਹੀ ਵਧੀਆ ਆ। ਪਿੰਡ ਵੱਲੋਂ ਹਜੇ ਹੋਰ ਲੇਬਰ ਆ ਰਹੀ ਹੈ ਥੋੜ੍ਹਾ, ਹਨਾ, ਮੌਸਮ ਇਦਾਂ ਦਾ ਹੀ ਕਰਕੇ ਤਾਂ ਵੀ ਲੇਟ ਆ। ਬਹੁਤ ਆ ਰਹੇ ਆ ਉਦਾਂ ਤਾਂ। ਹਜ਼ਾਰਾਂ ਹੀ ਬੋਰਾ ਇੱਧਰ ਵੀ ਭਰ ਕੇ ਰੱਖਿਆ ਆ ਮਿੱਟੀ ਦਾ, ਉੱਧਰ ਨਾਲ ਨਾਲ ਵੀ। ਆਹ ਮਸ਼ੀਨ ਖੜ੍ਹੀ ਆ ਖੇਤ ਦੇ ਵਿੱਚ, ਮੋਟਰ ਤੇ ਲਾਉਂਦੇ ਹੁੰਦੇ ਆ ਲਿਜਾ ਕੇ ਫਿਰ। ਇਹ ਉਹ ਲੰਗਰ ਵਾਲਾ ਖੇਤ ਆ, ਉਹ ਜਿੱਥੇ ਮਸ਼ੀਨ ਖੜ੍ਹੀ ਆ, ਉੱਥੇ ਰਾਜਾ ਸਾਹਿਬ ਦੇ ਲੰਗਰ ਆ ਕੇ ਡੇਲੀ ਚੱਲਦਾ ਹੁੰਦਾ ਸੀਗਾ। ਇੱਕ ਆਹ ਢੇਰ ਆ ਮਿੱਟੀ ਦਾ ਲੱਗਾ ਆ, ਇਹਦੀ ਤਾਂ ਹੁਣ ਲੋੜ ਨਹੀਂ ਪਵੇ। ਚਲੋ, ਬਾਕੀ ਬੰਨ੍ਹ ਤਾਂ ਬੱਝ ਗਿਆ ਆ ਦੁਬਾਰਾ। ਕਿਣੀਆਂ ਲੱਗ ਪਈਆਂ ਆ ਫੇਰ। ਤਾਂ ਆਪਾਂ ਵੀ ਹੁਣ ਮਿਲਾਂਗੇ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਮਹਾਰਾਜ ਕਰੇ ਭਲੀ। ਬੰਨ੍ਹ ਐਨ ਕੰਪਲੀਟ ਹੋ ਗਿਆ ਆ ਹੁਣ। ਸਤਿ ਸ੍ਰੀ ਅਕਾਲ ਜੀ।